ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆ ਸਾਹਮਣੇ ਜਿਹੜੇ ਪਸ਼ੂ ਤੁਸੀਂ ਦੇਖ ਸਕਦੇ, ਜਿਨ੍ਹਾਂ 'ਚ ਕੁਝ ਵਿਕੀਆਂ ਵਾ ਤੇ ਕੁਝ ਵਿਕਣ ਵਾਲੀਆਂ ਵਾ। ਆ ਮੱਝਾਂ ਜਿਹੜੀਆਂ ਵਾ ਕੁਝ ਅਜੇ ਜਾਣੀਆਂ ਵਾ, ਇਹਨਾਂ ਦੇ ਵੀਰ ਜੀ ਨੇ ਕਹਿੰਦੇ ਕਿ ਪੇਮੈਂਟ ਜਿਹੜੀ ਜੋ ਵੀ ਆ ਸਾਰਾ ਕੁਝ ਹੋ ਗਿਆ ਵਾ, ਬਸ ਹੁਣ ਗੱਡੀ ਤੇ ਜਾਣੀਆਂ ਹੀ ਆ। ਤੇ ਅੱਜ ਜਿਹੜੀਆਂ ਹੁਣ ਵਿਕਣ ਵਾਲੀਆਂ ਤਿੰਨ ਮੱਝਾਂ ਹੀ ਆ ਜਿਹੜੀਆਂ ਇਹਨਾਂ ਦੇ ਵਿੱਚੋਂ, ਬਾਕੀ ਸਾਰੀਆਂ ਮੱਝਾਂ ਵਿਕੀਆਂ ਵਾ। ਤੇ ਦੋ ਆ ਤੋਕੜਾ ਗੱਭਣਾਂ ਗਾਵਾਂ ਚੈੱਕ ਪਾਸ ਜਿਹੜੀਆਂ ਵਾ, ਇਹ ਵਿਕਣ ਵਾਲੀਆਂ ਵਾ। ਬਾਕੀ ਸਾਰਾ ਮਾਲ ਜਿਹੜਾ ਇਹਨਾਂ ਚੋਂ ਵਿਕਿਆ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਤੇ ਅੱਜ ਤੁਹਾਡੀ ਡਿਊਟੀ ਲੱਗ ਗਈ ਫਿਰ?
ਹਾਂਜੀ।
ਠੀਕ ਹੈ। ਭਾਈ ਹੋਣੀ ਕਿੱਧਰ ਚਲ ਗਏ?
ਉਹ ਗਏ ਜੋ ਕਿਤੇ ਕੰਮ, ਕਿਤੇ ਸ਼ਹਿਰ ਤੀਕਾਂ ਗਏ ਜੋ।
ਅੱਛਾ, ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੋ ਫਿਰ ਆਪਣਾ।
ਹਾਂਜੀ। ਨਾਮ ਗੁਰਪ੍ਰੀਤ ਸਿੰਘ ਜੋ, ਪਿੰਡ ਚੱਠਾ,
ਹਾਂਜੀ। ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ। ਹਾਂ,
ਠੀਕ ਆ। ਤੇ ਅੱਜ ਫਿਰ ਦੋ ਗਾਵਾਂ ਤੇ ਤਿੰਨ ਮੱਝਾਂ ਨਾ?
ਤਿੰਨ ਮੱਝਾਂ ਜੀ।
ਠੀਕ ਹੈ।
ਹਾਂਜੀ।
ਤੇ ਗਾਵਾਂ ਦੋਵੇਂ ਤੋਕੜਾ ਗੱਭਣਾਂ ਚੈੱਕ ਪਾਸ?
ਚੈੱਕ ਪਾਸ ਜੀ, ਚੈੱਕ ਪਾਸ।
ਠੀਕ ਆ।
ਹਾਂਜੀ।
ਤੇ ਆ ਵੀਰ ਜੀ ਜਿਹੜੀ ਕਾਲੀ ਗਾਂ ਕਿੰਨੇ ਕੁ ਚਿਰ ਦੀ ਚੈੱਕ ਪਾਸ 'ਚ?
ਇਹ ਤਾਂ ਰਾਤੀ ਕਰਾਈ ਜੋ ਚੈੱਕ ਪਾਸ।
ਕਿੰਨੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ 7 ਮਹੀਨਿਆਂ ਦੀ ਜੋ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਸੱਜਰ ਨੇ ਪਤਾ ਵੀਰ ਜੀ ਕਿੰਨਾ ਕੁ ਦਿੱਤਾ ਦੁੱਧ ਇਹਨੇ?
ਹਾਂਜੀ। ਇਹ ਤੇ ਡੇਅਰੀ ਚੋਂ ਲਈਆਂ ਜੋ ਭਾਜੀ, ਉਹ ਤੇ ਆਂਦੇ ਸੀ 20 20 22 22 ਕਿਲੋ ਚੋਇਆ ਵਾ ਇਹਨਾਂ ਨੇ।
ਅੱਛਾ ਅੱਛਾ, ਦੋਵੇਂ ਡੇਅਰੀ 'ਚ ਲਿਆਂਦੀਆਂ ਵਾ।
ਹਾਂਜੀ। ਦੋਵੇਂ ਡੇਅਰੀ ਚੋਂ ਲਿਆਂਦੀਆਂ।
ਤੇ 7 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇ ਉਹਦਾ ਹੈ ਜੋ 7 ਕਿਲੋ, ਅਸੀਂ 6 ਕਿਲੋ ਦੀ ਗਰੰਟੀ ਦਵਾਂਗੇ ਜੀ।
ਅੱਛਾ, ਚਲੋ ਖੋਲੋ ਫਿਰ, ਤੋਰ ਦੋ।
ਹਾਂਜੀ।
ਬਾਕੀ ਆ ਦੇਖ ਸਕਦੇ ਥਣ ਵੀ ਚੰਗਾ ਲੱਗਾ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਚੈੱਕ ਪਾਸ 7 ਮਹੀਨਿਆਂ ਦੀ ਦੱਸਦੇ ਆ। ਬਾਕੀ ਵੀਰ ਜੀ ਹੁਣੀ ਕਹਿੰਦੇ ਸੀ ਵੀ ਜਿਹੜਾ ਵਾ 3 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ, ਜਿਹੜਾ ਵਾ ਜੋ ਵੀ ਵਾਧਾ ਘਾਟਾ ਜੇ ਕੋਈ ਹੋਵੇ ਤੇ ਉਹ ਦੱਸ ਦੇ, ਬਾਅਦ ਚੋਂ ਕਹਿੰਦੇ ਸੀ ਉਹ ਉਹਨਾਂ ਦੀ ਜ਼ਿੰਮੇਵਾਰੀ। ਬਾਕੀ ਚੰਗੇ ਕੱਦ ਕਾਠ ਵਾਲੀ ਜਰਸੀ ਆ ਜਿਹੜੀ, ਪੰਜਾਬ ਵਾਲੀ ਜਰਸੀ ਆ। ਤੇ ਸੱਜਰ ਨੇ ਦੁੱਧ ਜਿਹੜਾ ਕਹਿੰਦੇ ਕਿ 20-22 ਲੀਟਰ ਜਿਹੜਾ ਇਹਨੇ ਦੁੱਧ ਚਵਾਇਆ ਵਾ। ਬਾਕੀ ਚੰਗੇ ਦੁੱਧ ਵਾਲੀਆਂ ਗਾਵਾਂ ਵਾ ਜਿਹੜੀਆਂ ਦੋਵੇਂ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ ਚੰਗੇ।
ਬਹੁਤ ਠੰਡੀ ਠੁੰਡੀ ਆ ਜੀ ਉਹਦਾ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
30,000 ਦੀ ਦੇ ਦਈਏ ਜੀ,
ਛੋਟ ਛਾੜ ਕਰ ਦਈਏ ਵਿੱਚੋਂ।
28,000 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਮੌਕੇ ਤੇ।
ਬਾਕੀ ਕੋਈ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਲਾਂਗੇ ਜੀ।
ਬਾਕੀ ਮਿਲਕ ਵੇਨ ਵੀ ਇਹਦੀ ਆਪਾਂ ਦੇਖ ਸਕਦੇ ਕਾਫੀ ਚੰਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇੱਥੇ ਚੰਗੀਆਂ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਚੈੱਕ ਪਾਸ ਆ ਜਿਹੜੀ, ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ ਜਿਹੜੀ।
ਇਹ ਵੀ 7 ਮਹੀਨਿਆਂ ਦੀ ਜੋ।
ਅੱਛਾ, ਇਹ ਵੀ 7 ਮਹੀਨਿਆਂ ਦੀ ਆ।
ਹਾਂਜੀ, 7 ਮਹੀਨਿਆਂ ਦੀ ਆ।
ਤੇ ਇਹਨੇ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਇਹ ਵੀ 20 22 ਕਿਲੋ ਇਹਨੇ ਵੀ ਚਵਾਇਆ ਜੀ।
ਅੱਛਾ, ਤੇ ਹੁਣ ਕਿੰਨਾ ਇਹਦੇ ਕੋਲ ਦੁੱਧ?
ਹਾਂਜੀ ਹਾਂਜੀ। ਹੁਣ ਵੀ ਇਹਦੇ ਕੋਲ ਉਹ 6 ਕਿਲੋ ਜੋ ਦੁੱਧ।
ਅੱਛਾ, ਠੀਕ ਆ।
ਹਾਂ, 6-7 ਕਿਲੋ ਦੁੱਧ ਹੈ।
ਚਲੋ ਤੋਰੋ ਹਾਂ ਫਿਰ। ਇਹ ਦੋਵਾਂ ਕੋਲ 6 ਦੇ ਲਾਗੇ ਬੰਨੇ ਦੁੱਧ ਆ, ਕੋਈ ਕਿਲੋ ਵੱਧ ਜੇ ਘੱਟ ਜੇ।
ਉਹ ਤੁਸੀਂ ਆਪਣਾ ਵੇਖ ਚਾਖ ਕੇ ਲੈ ਜਾਣੀ। ਬਾਕੀ ਸੋਹਣੀ ਵੈੜ ਹੈ ਵੀ, ਚੰਗੇ ਕੱਦ ਕਾਠ ਵਾਲੀ ਹੈ। ਬਾਕੀ ਥੱਲੇ ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ, ਜਿੱਦਣ ਇਹਨੇ ਹਵਾਨਾ ਤਿਆਰ ਕੀਤਾ ਚੰਗੀ ਭਰੂਗੀ। ਬਾਕੀ ਡੇਅਰੀ ਚੋਂ ਆਈਆਂ ਵਾ, ਡੇਅਰੀ ਦਾ ਮਾਲ ਜਿਹੜਾ ਚੰਗਾ ਹੀ ਹੁੰਦਾ ਵਾ ਸਾਰਾ। ਚੰਗੇ ਸੋਹਣੇ ਰੰਗ ਰੂਪ ਦੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ 35,000 ਦੀ ਦੇ ਦਈਏ ਜੀ।
35,000 ਦੀ।
ਹਾਂਜੀ,
ਵਿੱਚੋਂ ਕਰਨਾ ਕੁਛ ਮਾਨਤਾਨ?
ਕਰ ਦਾਂਗੇ ਜੀ, ਪੂਰੇ 30,000 ਦੀ ਦੇ ਦਾਂਗੇ ਜੀ।
ਕਿੰਨਾ? 30,000 ਦੀ ਦੇ ਦੋਗੇ।
ਹਾਂਜੀ
ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਜੇ ਕੋਈ ਜੋੜਾ ਹੀ ਲਊਗਾ ਤਾਂ ਮਾਨਤਾਨ ਹੋਰ ਕਰ ਦੋਗੇ ਹਨਾ।
ਹਾਂਜੀ ਹਾਂਜੀ, ਕੋਈ ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ। ਤੇ ਹੁਣ ਮੱਝਾਂ ਤੁਹਾਨੂੰ ਜਿਹੜੀਆਂ ਦਿਖਾਉਣੀਆਂ, ਇੱਕ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਹੈ, ਚੰਗੀ ਰਾਜੀ ਰੂਜੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਸੂਈ ਨੂੰ ਵੀ ਥੋੜੇ ਦਿਨ ਹੀ ਹੋਏ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਸੂਈ ਨੂੰ?
ਇਹਨੂੰ ਤੇ 5-4 ਦਿਨ ਹੋਏ ਜੇ ਸੂਈ ਨੂੰ।
ਅੱਛਾ, ਤੇ ਕਿੰਨਾ ਕੁ ਮੌਕੇ ਤੇ ਤਿਆਰ ਜੀ ਹੁਣ?
ਹਾਂਜੀ, 8-9 ਕਿਲੋ ਹੈਗਾ ਜੋ।
ਅੱਛਾ, 8-9 ਕਿਲੋ ਹੈਗਾ ਵਾ।
ਹਾਂਜੀ ਹਾਂਜੀ,
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ 12-13 ਕਿਲੋ ਚਵਾਊਗੀ ਜੀ।
ਅੱਛਾ,
ਹਾਂਜੀ, ਵੱਡੀ ਮੱਝ ਆ, ਛੋਟੀ ਨਹੀਂ ਆ।
ਤੇ ਮਗਰ ਇਹਦੇ ਕੱਟੀ ਆ ਨਾ।
ਮਗਰ ਕੱਟੀ ਆ ਜੀ,
ਤੇ ਜਿਹੜੀਆਂ ਦੋ ਸੂਈਆਂ ਮੱਝਾਂ ਵਿਖਾਉਣੀਆਂ, ਦੋਵਾਂ ਮਗਰ ਹੀ ਕੱਟੀਆਂ ਨੇ।
ਦੋਵਾਂ ਮਗਰ ਕੱਟੀ ਆ ਜੀ।
ਠੀਕ ਹੈ, ਚਲੋ ਫਿਰ ਖੋਲ ਦੋ, ਹਾਂ ਤੋਰ ਦਈਏ ਇਹਨੂੰ।
ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਪਿੱਛੋਂ ਵੀ ਆਪਾਂ ਦੇਖ ਸਕਦੇ ਚੰਗਾ ਵਾ ਤੇ ਗਾੜੀਆਂ ਵੀ ਚੰਗਾ ਵਾ। ਹੁਣ ਮੌਕੇ ਤੇ 8-9 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ, ਤੇ 12 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾ ਸਕਦੀ ਹੈ। ਬਾਕੀ ਇਹ ਆ ਕਿ ਰਾਜੀ ਰੂਜੀ ਆ ਪੂਰੀ, ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ।
ਲਾਗੇ ਵਾਲਿਆਂ ਦਾ ਸੀਗਾ ਮੈਂ ਮੈਨੂੰ ਨੀ ਪਤਾ ਲੱਗਦਾ ਹੁੰਦਾ। ਲੈ, ਉਹ ਛੇਤੀ ਹੋ ਜੂਗੀ।
ਤੇ
ਇਹਦਾ ਕੀ ਮੰਗਣਾ?
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ ਫਿਰ?
80,000 ਦੀ ਦੇ ਦਈਏ ਜੀ।
80,000 ਦੀ।
ਹਾਂਜੀ,
ਵਿੱਚੋਂ ਕਿੰਨੀ ਛੋਟ ਕਰ ਦੋਗੇ?
ਲੋ
ਕਿੰਨੀ ਛੋਟ ਕਰ ਦੋਗੇ?
5,000 ਹੀ ਡਾ ਦਾਂਗੇ ਜੀ।
ਅੱਛਾ, ਪੰਜ ਪੰਜ ਹੀ ਡਾ ਦੇਣਾ ਅੱਜ।
ਹਾਂਜੀ,
ਭਾਵੇਂ ਭਾਈ ਹੋਣੀ ਕਹਿਣ ਹਜੇ ਜ਼ਿਆਦਾ ਡਾਤੇ ਜੇ।
ਕੋਈ ਗੱਲ ਨਹੀਂ, ਕਹਿੰਦੇ ਤੇ ਕਹਿੰਦੇ ਰਹਿਣ, ਫਿਰ ਵੇਖੀ ਜਾਊਗੀ, ਫਿਰ ਹੱਥੋਂ ਦੇ ਦਾਂਗੇ।
ਅੱਛਾ, ਮਤਲਬ ਕਿ ਕੁੰਡੇ ਵੇਲੇ ਕਰ ਦੇਣੇ ਕਿ ਆਉਂਦਿਆਂ ਨਾਲ।
ਆਹੋ,
ਠੀਕ ਹੈ, ਬਾਕੀ ਕੋਈ ਫੋਨ ਲਾਵੇ, ਬਾਕੀ ਆਪੇ ਮੌਕੇ ਤੇ ਹੋ ਜਾਊ ਮਾਨਤਾਨ ਹਨਾ।
ਕੋਈ ਫੋਨ ਲਾਵੇ ਵੀਰ। ਹਾਂਜੀ ਹਾਂਜੀ,
ਠੀਕ ਹੈ। ਤੇ
ਆ ਭਾਜੀ ਗੱਬਨ ਜੋ।
ਇਹ ਗੱਭਣ ਹੈ ਹਨਾ।
ਹਾਂਜੀ, ਅਜੇ ਲੈ ਜਾਓ 2-4 ਦਿਨ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ 12-13 ਕਿਲੋ ਚਵਾਊ ਇਹ ਵੀ ਜੀ।
ਅੱਛਾ, ਠੀਕ ਹੈ, ਖੋਲੋ ਫਿਰ ਤੋਰ ਦਈਏ।
ਹਾਂਜੀ,
12 ਕੁ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਦੁੱਧ ਚਵਾਈ ਜਾਊਗੀ।
ਬਾਕੀ ਚੰਗੀ ਭਰਨ ਦੀ ਹੈ ਥੱਲੇ। ਬਾਕੀ ਹਵਾਨੇ ਦੀ ਧਾਕੇ ਦੀ ਥੋੜੀ ਗਾਂਹ ਨੂੰ ਜ਼ਿਆਦੀ ਹੈ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
72,000 ਦੀ ਦੇ ਦਈਏ ਜੀ।
72,000 ਦੀ?
ਹਾਂਜੀ।
ਵਿੱਚੋਂ ਕਰਨਾ ਕੋਈ ਮਾਣ ਤਾਣ?
ਕੋਈ ਨਹੀਂ, ਕਰ ਦਾਂਗੇ। ਉਹ ਤੇ ਭਾਜੀ ਹੁਣੀ ਆਂਦੇ ਸੀ ਵੀ ਮਤਲਬ ਦੂਜਾ ਮਰਾ ਆਪਣਾ 72 ਦੀ ਦੇਣੀ ਆ।
ਅੱਛਾ।
ਅਸੀਂ ਦੋ ਛੱਡ ਦਾਂਗੇ।
ਅੱਛਾ, ਦੋ ਕੋਲੋਂ ਹੀ ਛੱਡ ਦੋਗੇ?
ਦੋ ਕੋਲੋਂ ਹੀ ਛੱਡ ਦਾਂਗੇ।
70 ਦੀ ਦੇ ਦੋਗੇ?
ਹਾਂਜੀ, ਹਾਂਜੀ।
ਕਿ ਹੋਰ ਕਰ ਦੋਗੇ ਮਾਣ? ਜਾਣ ਦੋ, ਆਏ ਕਰੀਏ ਵੇਚਣ ਦੀ ਉਹਨੇ।
2000 ਛੱਡ ਦਾਂਗੇ ਜੀ।
ਅੱਛਾ, ਹੋਰ ਦੋ ਛੱਡ ਦੋਗੇ?
ਹਾਂਜੀ।
68,000 ਦੀ ਦੇ ਦੇਣੀ।
68,000 ਦੀ ਦੇ ਦਾਂਗੇ।
ਬਾਅਦ ਚ ਆ ਕੇ ਭਾਵੇਂ ਤੁਹਾਨੂੰ ਕਹਿਣ।
ਕੋਈ ਗੱਲ ਨਹੀਂ, ਕਹਿੰਦੇ ਤੇ ਕਹਿੰਦੇ ਰਹਿਣ, ਅੱਜ ਤੇ ਕੁੰਡੇ ਖਾਲੀ ਕਰ ਦੇਣੇ ਆ।
ਅੱਛਾ।
ਹਾਂਜੀ।
ਠੀਕ ਆ, ਇਹ 68,000 ਦੀ ਦੇ ਦੇਣੀ ਆ।
ਹਾਂਜੀ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾ ਲੇ ਇੱਕ ਵਾਰੀ। ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ।
ਸਵੇਰ ਦਾ ਭੁੱਖਾ ਮਾਰਿਆ।
ਤੇ ਆਹ ਹੁਣ ਆਹ ਵਿਕੀ ਆ, ਤੇ ਇੱਕ ਆਹ ਝੋਟੀ ਜਿਹੜੀ ਹੁਣ ਵਿਕਣ ਵਾਲੀ ਆ, ਲੋਹੀ ਝੋਟੀ ਆ, ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ ਵਾਲੀ ਆ। ਤੇ ਇਹਦੇ ਮਗਰ ਵੀ ਕੱਟੀ ਬੜੀ ਪਿਆਰੀ ਆ, ਚੰਗੇ ਟੀਕੇ ਦੀ ਕੱਟੀ ਆ ਇਹਦੇ ਮਗਰ ਵੀ। ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ ਤਿਆਰ?
ਦੁੱਧ ਭਾਜੀ ਹੈਗਾ ਜੇ 9 ਕਿਲੋ ਇਹਦੇ ਵੀ।
ਅੱਛਾ।
ਹਾਂਜੀ।
ਠੀਕ ਹੈ, ਜਿਹੜਾ ਤਿਆਰ ਆ।
ਜਿਹੜਾ ਤਿਆਰ ਆ।
ਮੌਕੇ ਤੇ ਪੱਕਾ ਦੁੱਧ।
ਮੌਕੇ ਤੇ।
ਠੀਕ ਹੈ। ਤੇ ਬਿਲਕੁਲ ਛੋਟਾ ਸਿੰਗ ਹੈ ਇਹਦਾ। ਤੇ ਚਲੋ ਖੋਲੋ ਹਾਂ, ਫਿਰ ਤੋਰ ਦਈਏ। ਸੂਆ ਕਿੰਨਾ ਜੀ ਇਹਦਾ?
ਪਹਿਲਾ, ਪਹਿਲਾ।
ਪਹਿਲਾ ਹੀ ਸੂਆ ਹੈ।
ਬੋਲਣਾ ਕਿਤੇ ਐਵੇਂ ਪਿਆ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਬਾਕੀ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਪਿੱਠ ਪੁੜੀ ਵਾਲੀ ਝੋਟੀ ਆ। ਜਿਹੜੇ ਕੋਈ ਵੀਰ ਸ਼ੌਕੀਨ ਨੇ ਸੋਹਣੀਆਂ ਮੱਝਾਂ ਰੱਖਣ ਦੇ। ਸੂਆ ਜਿਹੜਾ ਇਹਦਾ ਪਹਿਲਾ ਹੀ ਹੈ ਤੇ ਮਗਰ ਇਹਦੇ ਕੱਟੀ ਬੜੀ ਪਿਆਰੀ ਆ। ਚੰਗੇ ਟੀਕੇ ਦੀ ਕੱਟੀ ਆ। ਬਾਕੀ ਗੁਲਾਬੀ ਰੰਗ ਦੇ ਇਹਦੇ ਥਣ ਆ, ਕਾਫੀ ਸੋਹਣੇ ਆ ਜਿਹੜੇ। ਤੇ ਨਿੱਗਰ ਹਵਾਨੇ ਦੀ ਮਾਲਕ ਆ।
ਬਹੁਤ ਪੋਲੀ ਧਾਰ ਆ।
ਠੀਕ ਆ।
ਗਾਈਆਂ ਵਾਂਗੂ ਧਾਰ ਆ ਜੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਭਾਜੀ, ਜਿੱਡੀ ਝੋਟੀ ਆ, ਇਹ ਤਾਂ 90,000 ਦੀ ਦੇ ਦਈਏ।
ਵਿੱਚੋਂ ਕੋਈ ਥੋੜਾ ਬਹੁਤਾ ਮਾਣ ਕਰ ਦਈਏ। ਝੋਟੀ ਤੇ ਚਲੋ ਸੋਹਣੀ ਆ, ਸਿੰਗ ਵੀ ਛੋਟਾ ਵਾ ਤੇ ਚੰਗੇ ਪਿੱਠ ਪੁੜੇ ਦੀ, ਕੱਦ ਕਾਠ ਦੀ ਝੋਟੀ ਆ।
82,000 ਦੀ ਦੇ ਦਈਏ ਜੀ।
ਅੱਛਾ।
ਹਾਂਜੀ।
ਚਲੋ ਤੁਹਾਡੀ ਮਰਜ਼ੀ ਆ।
ਹਾਂਜੀ।
ਤੁਹਾਡੀ ਮਰਜ਼ੀ ਆ।
ਨਹੀਂ, ਮਰਜ਼ੀ ਸਾਡੀ ਕਾਹਦੀ ਆ ਜੀ ਮਹਾਰਾਜ, ਤੁਹਾਡੀ ਵੀ ਚੱਲਣੀ ਆ।
ਤੁਸੀਂ ਆਪੇ ਤੇ ਕਹਿੰਦੇ ਵੀ ਅੱਜ ਜਾਣ ਦੇਣਾ ਸਾਰਾ ਕੁਝ ਜੋ ਵੀ ਆ।
ਨਹੀਂ ਤਾਂ ਚਲੋ ਇਹ ਆ ਵੀ ਤੁਹਾਡੇ
ਚਲੋ ਜੇ ਤੁਸੀਂ 82 ਦੀ ਕਹਿ ਤਾ ਤੇ ਫਿਰ 82 ਦੀ ਜਾਣ ਦੋ ਫਿਰ। ਤੇ ਠੀਕ ਆ ਫਿਰ, ਬਾਕੀ ਤੇ ਵਿਕਿਆ ਹੀ ਆ, ਹਨਾ?
ਹਾਂਜੀ, ਹਾਂਜੀ, ਬਾਕੀ ਵਿਕੀਆਂ।
ਠੀਕ ਆ। ਚਲੋ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ।
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਜਿਹੜੀਆਂ ਸੂਈਆਂ ਤੇ ਗੱਭਣ ਆਪਣੀ ਪਾਸ ਕਰਕੇ ਖੜੇ। ਹਰ ਕੇ ਵੀਡੀਓ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਖੜਿਆ ਕਰੋ।